ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਾਖੀ ਸਰਵਣ ਕਰਦੇ ਹਾਂ ਇੱਕ ਗਰੀਬ ਤਰਖਾਣ ਦੀ, ਜਿਸ ਦਾ ਮਨ ਗੁਰੂ ਜੀ ਦੀ ਸੇਵਾ ਦੇ ਚਰਨਾਂ ਦੇ ਵਿੱਚ ਲੱਗਾ ਰਹਿੰਦਾ, ਭਾਵੇਂ ਉਸ ਦਾ ਬੱਚਾ ਅੱਗ ਵਿੱਚ ਸੜ ਜਾਂਦਾ ਹੈ, ਪਰ ਉਹ ਆਪਣੀ ਸੇਵਾ ਤੋਂ, ਪ੍ਰੇਮ ਤੋਂ ਵਾਂਝਾ ਨਹੀਂ ਰਹਿੰਦਾ। ਆਓ ਉਸ ਦੀ ਸਾਖੀ ਸਰਵਣ ਕਰਦੇ ਹਾਂ। ਜਦ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣੀਆਂ ਉਦਾਸੀਆਂ ਦੇ ਦੌਰਾਨ ਇੱਕ ਨਗਰ ਦੇ ਵਿੱਚ ਪਹੁੰਚਦੇ ਹਨ, ਇੱਥੇ ਗਰੀਬ ਤਰਖਾਣ ਰਹਿੰਦਾ ਸੀ, ਜੋ ਘਰ ਆਏ ਸੰਤ ਅਤਿਥੀ ਦੀ ਬੜੀ ਪ੍ਰੇਮ ਨਾਲ ਅੰਨ ਜਲ ਦੀ ਸੇਵਾ ਕਰਦਾ ਸੀ। ਜੇ ਉਸ ਦੇ ਘਰ ਪਹੁੰਚ ਨਾ ਹੋਵੇ ਤਾਂ ਪਿੰਡ ਵਿੱਚੋਂ ਮੰਗ ਕੇ ਪ੍ਰਸ਼ਾਦ ਪਾਣੀ ਛਕਾ ਦਿੰਦਾ ਸੀ। ਪਹਿਲੇ ਦਿਨ ਉਸਨੇ ਘਰ ਦੀਆਂ ਚੀਜ਼ਾਂ ਵੇਚ ਕੇ ਗੁਰੂ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਦੂਸਰੇ ਦਿਨ ਉਸਨੇ ਆਪਣੇ ਸਿਰ ਦੇ ਜੋ ਵੀ ਉਸਨੇ ਘਰ ਵਿੱਚ ਰੱਖਿਆ ਸੀ, ਉਸ ਨੂੰ ਵੇਚ ਕੇ ਪ੍ਰਸ਼ਾਦ ਤਿਆਰ ਕਰਨ ਵਾਸਤੇ ਆਪਣੀ ਇਸਤਰੀ ਨੂੰ ਆਖਿਆ। ਇਸਤਰੀ ਜਦ ਚੁੱਲ੍ਹੇ ਵਿੱਚ ਅੱਗ ਬਾਲ ਕੇ ਆਪਣੇ ਕੁੱਛੜ ਦੇ ਬੱਚੇ ਨੂੰ ਪਾਸ ਬਿਠਾ ਕੇ ਆਪ ਪਾਣੀ ਲੈਣ ਵਾਸਤੇ ਗਈ ਤਾਂ ਪਿੱਛੋਂ ਬੱਚਾ ਅੱਗ ਵਿੱਚ ਡਿੱਗ ਕੇ ਸੜ ਗਿਆ। ਇਸਤਰੀ ਨੇ ਲੜਕੇ ਨੂੰ ਸੜਿਆ ਵੇਖ ਕੇ ਸੋਚਿਆ ਕਿ ਜੇ ਮੈਂ ਰੋਈ ਪਿੱਟੀ ਤਾਂ ਸੰਤ ਭੁੱਖੇ ਹੀ ਉੱਠ ਕੇ ਚਲੇ ਜਾਣਗੇ ਅਤੇ ਸੰਤ ਅਤਿਥੀ ਨੂੰ ਘਰੋਂ ਭੇਜਣ ਦਾ ਸਾਨੂੰ ਬੜਾ ਪਾਪ ਲੱਗੇਗਾ। ਇਹ ਸੋਚ ਕੇ ਉਸ ਨੇ ਬੱਚੇ ਨੂੰ ਕੱਪੜੇ ਵਿੱਚ ਲਪੇਟ ਕੇ ਕੋਠੇ ਅੰਦਰ ਲੰਮਾ ਪਾ ਦਿੱਤਾ ਤੇ ਆਪ ਭੋਜਨ ਤਿਆਰ ਕਰਨ ਲਈ ਲੱਗ ਪਈ। ਬੜੇ ਪ੍ਰੇਮ ਨਾਲ ਭੋਜਨ ਤਿਆਰ ਕਰਕੇ ਉਹਨਾਂ ਨੇ ਭੋਜਨ ਗੁਰੂ ਜੀ ਅੱਗੇ ਰੱਖਿਆ ਤਾਂ ਆਪ ਜੀ ਨੇ ਕਿਹਾ, ਬਾਲਕ ਨੂੰ ਬੁਲਾਓ, ਉਹ ਆਵੇਗਾ ਤਾਂ ਭੋਜਨ ਛਕਾਂਗੇ। ਜਦ ਸਿੱਖਣੀ ਚੁੱਪ ਕਰਕੇ ਰਹੀ ਤਾਂ ਗੁਰੂ ਜੀ ਨੇ ਕਿਹਾ ਕਿ ਬੱਚੇ ਦਾ ਨਾਮ ਕੀ ਰੱਖਿਆ ਹੈ? ਸਿੱਖ ਨੇ ਕਿਹਾ, ਲਾਲਾ ਨਾਮ ਹੈ। ਨਾਮ ਸੁਣ ਕੇ ਗੁਰੂ ਜੀ ਨੇ ਜਦ ਆਵਾਜ਼ ਦੇ ਕੇ ਆਖਿਆ, ਆਓ ਲਾਲਾ, ਖਾਣਾ ਖਾਓ, ਤਾਂ ਬਾਲਕ ਤਤਕਾਲ ਹੀ ਉੱਠਿਆ ਤੇ ਤੁਰ ਕੇ ਗੁਰੂ ਜੀ ਪਾਸ ਆ ਗਿਆ। ਗੁਰੂ ਜੀ ਨੂੰ ਆਪਣੇ ਹੱਥਾਂ ਨਾਲ ਉਸ ਨੂੰ ਖਾਣਾ ਖਵਾਉਂਦੇ ਵੇਖ ਕੇ ਸਿੱਖ ਸਿੱਖਣੀ ਬੜੇ ਖੁਸ਼ ਹੋਏ ਅਤੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਦੂਸਰੇ ਦਿਨ ਫਿਰ ਘਰ ਵਿੱਚ ਅੰਨ ਨਹੀਂ ਸੀ, ਇਸ ਕਰਕੇ ਬਾਲਕ ਨੂੰ ਵੇਚਣ ਵਾਸਤੇ ਜਦ ਬਾਜ਼ਾਰ ਲੈ ਕੇ ਤੁਰੇ ਤਾਂ ਗੁਰੂ ਜੀ ਨੇ ਪੁੱਛਿਆ, ਇਸ ਨੂੰ ਕਿੱਥੇ ਲੈ ਕੇ ਚੱਲੇ ਹੋ? ਸਿੱਖ ਨੇ ਕਿਹਾ, ਮਹਾਰਾਜ, ਆਪ ਅੰਤਰਜਾਮੀ ਹੋ, ਸਾਨੂੰ ਕੀ ਪੁੱਛਦੇ ਹੋ? ਗੁਰੂ ਜੀ ਨੇ ਬੱਚੇ ਨੂੰ ਬਾਹੋਂ ਫੜ ਕੇ ਆਖਿਆ, ਹੇ ਲਾਲਾ, ਤੇਰੇ ਮਾਤਾ ਪਿਤਾ ਤੈਨੂੰ ਬਾਜ਼ਾਰ ਜਾ ਕੇ ਵੇਚ ਦੇਣਗੇ, ਫਿਰ ਤੈਨੂੰ ਆਪਣੇ ਮਾਲਕ ਦੀ ਸੇਵਾ ਕਰਨੀ ਪਵੇਗੀ, ਚੱਕੀ ਪੀਸਣੀ ਪਵੇਗੀ ਤੇ ਪਾਣੀ ਢੋਣਾ ਪਵੇਗਾ, ਪੱਖਾ ਝੱਲਣਾ, ਪੈਰ ਧੋਣੇ, ਹੋਰ ਵੀ ਸਭ ਕੰਮ ਕਰਨੇ ਪੈਣਗੇ, ਫਿਰ ਕੀ ਕਰੇਗਾ? ਲਾਲੇ ਨੇ ਕਿਹਾ, ਜੀ ਮੈਂ ਆਪਣੇ ਮਾਲਕ ਦੀ ਆਗਿਆ ਅਨੁਸਾਰ ਰਹਾਂਗਾ, ਜੋ ਹੁਕਮ ਕਰੇਗਾ ਸੋ ਮੰਨਾਂਗਾ। ਤਦ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਮਾਰੂ ਮਹੱਲਾ ਪਹਿਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਰਹਾਉ। ਮਾਂ ਲਾਲੀ ਪਿਓ ਲਾਲਾ ਮੇਰਾ, ਹਉ ਲਾਲੇ ਕਾ ਜਾਇਆ। ਲਾਲੀ ਨਾਚੈ ਲਾਲ ਗਾਵੈ, ਭਗਤ ਕਰੋ ਤੇਰੀ ਰਾਇਆ। ਪੀਅਹਿ ਤਾਂ ਪਾਣੀ ਆਣੀ ਮੀਰਾ, ਖਾਹਿ ਤਾਂ ਪੀਸਣ ਜਾਉ। ਪੱਖਾ ਫੇਰੀ ਪੈਰ ਮਲੋਵਾ, ਜਪਤ ਰਹਾ ਤੇਰਾ ਨਾਉ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੇ ਤੁਧ ਵਡਿਆਈ। ਆਦ ਜੁਗਾਦ ਦਇਆ ਪਤ ਦਾਤਾ, ਤੁਧ ਵਿਣ ਮੁਕਤ ਨਾ ਪਾਈ। ਇਹ ਸ਼ਬਦ ਵਾਹਿਗੁਰੂ ਨੂੰ ਸੰਬੋਧਨ ਕਰਕੇ ਗੁਰੂ ਜੀ ਨੇ ਆਪਣੇ ਰਥਾਏ ਉਸ ਲੜਕੇ ਲਾਲਾ ਵੱਲੋਂ ਉਚਾਰਨ ਕਰਕੇ ਆਖਿਆ, ਹੇ ਵਾਹਿਗੁਰੂ, ਅਸੀਂ ਤੇਰੇ ਮੁੱਲ ਖਰੀਦੇ ਦਾਸ ਹਾਂ, ਜੋ ਕੰਮ ਤੁਸੀਂ ਆਖੋਗੇ ਸੋਈ ਕਰਨ ਲੱਗ ਜਾਵਾਂਗੇ। ਤੂੰ ਸਦਾ ਹੀ ਦਇਆ ਕਰਨ ਵਾਲਾ ਹੈ, ਸਭ ਵਿੱਚ ਤੇਰੀ ਹੀ ਜੋਤ ਸਮਾਈ ਹੋਈ ਹੈ। ਫਿਰ ਆਪ ਨੇ ਕਿਰਪਾ ਦ੍ਰਿਸ਼ਟੀ ਕਰਕੇ ਉਸ ਗਰੀਬ ਸਿੱਖਾਂ ਨੂੰ ਨੌ ਨਿਧਾਂ ਬਖਸ਼ ਦਿੱਤੀਆਂ ਅਤੇ ਉਸ ਨੂੰ ਹਰ ਪ੍ਰਕਾਰ ਨਿਹਾਲ ਕਰਕੇ ਉੱਥੋਂ ਚੱਲ ਕੇ ਇੱਕ ਹੋਰ ਸਿੱਖ ਦੇ ਘਰ ਦੂਸਰੇ ਪਿੰਡ ਚਲੇ ਗਏ।